ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਡੈਲਟਾ ਕੈਨੇਡਾ ਵਿਖੇ ਮਿਤੀ ਸੋਲਾਂ ਸਤਾਰਾਂ ਅਗਸਤ ਨੂੰ ਅਕਾਲ ਖਾਲਸਾ ਸਿੱਖ martial art, Khalsa heritage foundation, Shiromani Sikh ਸ਼ਸਤਰ ਵਿੱਦਿਆ ਕੌਂਸਲ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਮੀਰੀ ਪੀਰੀ ਦੇ ਸਿਧਾਂਤਾਂ ਤੇ ਖਾਲਸਾ ਰਾਜ ਨੂੰ ਸਮਰਪਿਤ ਸਿੱਖ ਵਾਰੀਅਰ ਤੇ ਗੱਤਕਾ ਮੁਕਾਬਲੇ ਸੰਘਰਸ਼ ਜਾਰੀ ਹੈ ਇਹ ਕਰਵਾਇਆ ਜਾ ਰਿਹਾ ਹੈ, ਜਿਸ 'ਚ ਸਾਰੇ ਉਮਰ ਦੇ ਮੁਕਾਬਲੇਬਾਜ਼ ਹਿੱਸਾ ਲੈਣਗੇ ਤੇ ਗੱਤਕਾ ਪ੍ਰਦਰਸ਼ਨ ਕੀਤਾ ਜਾਵੇਗਾ। ਇਹਨਾਂ ਭਾਗ ਲੈਣ ਵਾਲੇ ਮੁਕਾਬਲੇਬਾਜ਼ਾਂ ਦੇ ਵਿੱਚੋਂ ਮੈਦਾਨੇ ਜੰਗ ਤੇ ਘੋੜਸਵਾਰੀ ਤੇ ਯੁੱਧ ਕਲਾ ਦੀਆਂ ਕਈ ਚੁਣੌਤੀਆਂ ਦੇ ਵਿੱਚੋਂ ਨਿਪੁੰਨ ਸਿੱਖ ਯੋਧੇ ਚੁਣੇ ਜਾਣਗੇ। ਵਧੇਰੇ ਜਾਣਕਾਰੀ ਲਈ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ।
ਮੈਂ ਨਮਕਰਨ ਸਿੰਘ, ਖਾਲਸਾ ਹੈਰੀਟੇਜ ਫਾਊਂਡੇਸ਼ਨ ਸੰਸਥਾ ਜੋ ਕਿ ਸਾਧ ਸੰਗਤ ਸਹਿ ਦੇ ਸਹਿਯੋਗ ਨਾਲ ਤੇ ਸਰਬੱਤ ਗੁਰੂ ਧਾਮ ਜੋ ਗੁਰੂ ਧਾਮ ਆਪਣੇ ਸਰੀ ਦੇ, ਐਬਸਫੋਰਡ ਦੇ, ਉਹਨਾਂ ਦੇ ਸਹਿਯੋਗ ਨਾਲ ਇਹ ਸੰਸਥਾ ਚੱਲ ਰਹੀ ਹੈ। ਸਾਡੀ ਸੰਸਥਾ ਦਾ ਮਿਸ਼ਨ ਹੈ ਜੋ ਕਿ ਪੁਰਾਤਨ ਜੰਗੀ ਸ਼ਸਤਰ ਵਿੱਦਿਆ ਹੈ, ਉਹ ਉਸ ਨੂੰ ਸੁਰਜੀਤ ਰੱਖਣਾ। ਆਪਾਂ ਜੋ ਪੁਰਾਤਨ ਸਿੰਘਾਂ ਨੇ ਘੋੜਿਆਂ 'ਤੇ ਜਾਂ ਜੰਗਾਂ ਦੇ ਵਿੱਚ ਜੋ ਜੌਹਰ ਦਿਖਾਏ, ਜੋ ਸ਼ਸਤਰ ਵਰਤੇ, ਉਸ ਨੂੰ ਆਪਾਂ ਮੁੜ ਸੁਰਜੀਤ ਕਰੀਏ। ਆਪਣੀ ਜਿਹੜੀ ਸ਼ਸਤਰ ਵਿੱਦਿਆ ਹੈ, ਇਹ ਇਕੱਲੀ ਫਰੀ ਸੋਟੀ 'ਤੇ ਜਾਂ ਸੋਟੀ ਸੋਟੀ 'ਤੇ ਨਾ ਰਹਿ ਜਾਏ। ਇਹ ਸਾਡੀ ਖਾਲਸਾ ਹੈਰੀਟੇਜ ਫਾਊਂਡੇਸ਼ਨ ਦਾ ਪ੍ਰਮੁੱਖ ਮਿਸ਼ਨ ਹੈ। ਸੋ ਇਸ ਦੇ ਚੱਲਦਿਆਂ ਅਸੀਂ ਵੱਖੋ ਵੱਖ ਸ਼ਸਤਰਾਂ ਦੇ ਨਾਲ ਅਭਿਆਸ ਕਰਦੇ ਹਾਂ, ਘੋੜਿਆਂ 'ਤੇ ਤੀਰ ਅੰਦਾਜ਼ੀ, ਸ਼ਸਤਰ ਵਿੱਦਿਆ, ਬਰਛੇ, ਕਿੱਲੇ ਪੱਟਣੇ, ਇਹ ਸਾਰੇ ਅਭਿਆਸ ਵੀ ਕਰਦੇ ਹਾਂ। ਸੋ ਇਸ ਦੀ ਗੁਰੂ ਸਾਹਿਬ ਪਾਤਸ਼ਾਹ ਜੀ ਨੇ ਰਹਿਮਤ ਕੀਤੀ ਹੈ। ਆਪਾਂ ਸਰੀ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਸਿੱਖ ਗੁਰਦੁਆਰਾ, ਗੁਰੂ ਨਾਨਕ ਸਿੱਖ ਗੁਰਦੁਆਰਾ ਸਕਾਟ ਰੋਡ 'ਤੇ ਬਹੱਤਰ ਤੇ ਬਹੱਤਰ ਐਵਨਿਊ 'ਤੇ ਜੋ ਹੈ, ਉਸ ਵਿਖੇ ਸੋਲਾਂ ਅਤੇ ਸਤਾਰਾਂ ਅਗਸਤ ਨੂੰ ਆਪਾਂ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਮੀਰੀ ਪੀਰੀ ਸਿੱਖ ਸ਼ਸਤਰ ਵਿੱਦਿਆ ਦੇ ਮੁਕਾਬਲੇ ਆ ਜੋ ਉਹ ਉਲੀਕੇ ਹਨ, ਜੋ ਕਿ ਸਵੇਰੇ ਨੌਂ ਵਜੇ ਸ਼ੁਰੂ ਹੋ ਜਾਣਗੇ। ਸਵੇਰੇ ਨੌਂ ਤੋਂ ਗਿਆਰਾਂ ਘੋੜਿਆਂ ਦੇ ਜੌਹਰ ਦਿਖਾਏ ਜਾਣਗੇ। ਘੋੜਿਆਂ 'ਤੇ ਜੰਗਜੂ ਕਲਾ, ਤੀਰ ਅੰਦਾਜ਼ੀ, ਕਿੱਲੇ ਪੱਟਣੇ, ਟਾਰਗੇਟ ਹਿਟਿੰਗ ਅਤੇ ਬਰਛਿਆਂ ਦੇ ਨਿਸ਼ਾਨੇ, ਇਹ ਸਾਰੇ ਦਿਖਾਏ ਜਾਣਗੇ। ਬੱਚੇ ਆਪਸ ਵਿੱਚ ਘੋੜਿਆਂ 'ਤੇ ਫਾਈਟ ਵੀ ਕਰਨਗੇ। ਉਸ ਤੋਂ ਉਪਰੰਤ ਜੋ ਸਾਡੀ ਜੰਗ ਦੀ ਮੈਦਾਨੀ ਵਿੱਦਿਆ ਹੈ, ਉਸ ਦੇ ਜੌਹਰ ਦਿਖਾਏ ਜਾਣਗੇ। ਉਸ ਵਿੱਚ ਵੱਖੋ ਵੱਖ ਤਰ੍ਹਾਂ ਦੇ ਸ਼ਸਤਰ, ਵੱਖੋ ਵੱਖ ਬੱਚੇ, ਉਸ ਵਿੱਚ ਜਿੱਦਾਂ ਪੁਰਾਤਨ ਸਮਿਆਂ ਵਿੱਚ ਜਰਨੈਲ, ਸਿਪਾਹ ਸਲਾਰ ਚੁਣਨ ਵੇਲੇ ਮਹਾਰਾਜੇ ਵੱਖੋ ਵੱਖਰੇ ਟੈਸਟ ਲੈਂਦੇ ਸਨ ਉਹਨਾਂ ਦੇ, ਉਸ ਤਰੀਕੇ ਨਾਲ ਵੀ ਆਪਾਂ ਕਰਾਂਗੇ। ਜਿੱਦਾਂ ਪੰਜਾਂ ਜਣਿਆਂ ਦੀ ਇੱਕ ਨਾਲ ਫਾਈਟ ਹੋਵੇਗੀ ਤੇ ਉਸ ਬੱਚੇ ਨੂੰ ਤੀਰ ਵੀ ਚਲਾਉਣੇ ਆਉਣੇ ਚਾਹੀਦੇ ਨੇ, ਉਸ ਨੂੰ ਚੱਕਰ ਵੀ ਮਾਰਨੇ ਆਉਣੇ ਚਾਹੀਦੇ ਨੇ, ਉਸ ਨੂੰ ਬਰਛੇ ਦਾ ਵੀ ਪਤਾ ਹੋਵੇ, ਉਸ ਨੂੰ ਕਿਰਪਾਨ ਫਰਾਈ, ਜਮਦਾੜ, ਜ਼ੁਲਫਕਾਰ, ਗੰਡਾਸੀ, ਤਵਰ, ਇਹ ਸਾਰੇ ਸ਼ਸਤਰ ਚਲਾਉਣੇ ਆਉਣੇ ਚਾਹੀਦੇ ਹਨ। ਉਸ ਵਿੱਚੋਂ ਜਾ ਕੇ ਫਿਰ ਇੱਕ ਯੋਧਾ ਚੁਣਿਆ ਜਾਵੇਗਾ ਤੇ ਜੋ ਘੋੜਿਆਂ ਤੇ ਵੀ ਕਰੇਗਾ ਉਸ ਉਹ ਫਿਰ ਸਰਵੋੱਤਮ ਯੋਧਾ ਚੁਣਿਆ ਜਾਵੇਗਾ। ਆਪ ਸਭ ਨੇ ਇਹ ਸਾਖੀ ਵੀ ਸੁਣੀ ਹੋਵੇਗੀ ਕਿ ਜਦੋਂ ਹਰੀ ਸਿੰਘ ਨਲੂਆ ਅਖਾੜੇ ਵਿੱਚ ਖੇਡ ਰਿਹਾ ਸੀ ਤਾਂ ਮਹਾਰਾਜੇ ਰਣਜੀਤ ਸਿੰਘ ਜੀ ਨੇ ਦੇਖਿਆ ਕਿ ਇਹ ਇਕੱਲਾ ਹੀ ਨੌਜਵਾਨ ਇਹ ਕਿੰਨੇ ਹੀ ਖਿਡਾਰੀਆਂ ਨਾਲ ਲੜ ਗਿਆ ਤੇ ਕਿੰਨਿਆਂ ਨਾਲ ਤੋਂ ਇਸ ਨੇ ਜਿੱਤ ਪ੍ਰਾਪਤ ਕੀਤੀ ਹੈ। ਫਿਰ ਉਸ ਨੂੰ ਮਹਾਰਾਜੇ ਨੇ ਆਪਣੀ ਫੌਜ ਦਾ ਇੱਕ ਜਰਨੈਲ ਵਜੋਂ ਭਰਤੀ ਕੀਤਾ। ਸੋ ਇਸ ਤਰ੍ਹਾਂ ਪੁਰਾਤਨ ਸਮਿਆਂ ਵਿੱਚ ਇੱਦਾਂ ਹੀ ਯੋਧੇ ਚੁਣੇ ਜਾਂਦੇ ਸਨ। ਕਿਸੇ ਦਾ ਕੋਈ ਅਭਿਆਸ ਹੁੰਦਾ ਸੀਗਾ, ਫਿਰ ਉਸ ਦੀ ਪਰਖ ਕੀਤੀ ਜਾਂਦੀ ਸੀ। ਸੋ ਉਸ ਚੀਜ਼ ਨੂੰ ਲੈ ਕੇ ਆਪਾਂ ਮੁੱਖ ਰੱਖ ਕੇ ਇਹ ਪ੍ਰੋਗਰਾਮ ਜੋ ਉਲੀਕੇ ਹਨ।
ਜੋ ਜਿਵੇਂ ਆਪ ਜੀ ਨੂੰ ਨਾਮਕਿਰਨ ਸਿੰਘ ਨੇ ਕਾਫੀ ਦੱਸਿਆ, ਕਿਉਂਕਿ ਇਹ ਨੌਜਵਾਨ ਜਿਹੜੇ ਜੋੜ ਘੋੜਿਆਂ 'ਤੇ ਯੁੱਧ ਕਲਾ ਆਪਣੀ ਕਮਿਊਨਿਟੀ 'ਚ ਨਹੀਂ, ਦੂਜੀ ਕਮਿਊਨਿਟੀ 'ਚ ਵੀ ਕੀਤਾ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਉੱਥੇ ਚੈਂਪੀਅਨ ਬਣੇ। ਸੋ ਉਹ ਤੋਂ ਬਾਅਦ ਜਦੋਂ ਅਸੀਂ ਉਹਨਾਂ ਦਾ ਦੇਖਿਆ ਵੀ ਉਹਨਾਂ ਨੇ ਆਪਣੀ ਸ਼ਸਤਰ ਵਿੱਦਿਆ ਜਿਹੜੀ ਉਹ ਸਾਂਭ ਕੇ ਰੱਖੀ ਆ, ਅਤੇ ਅਸੀਂ ਬਹੁਤਾ ਉਹਦੇ ਉੱਤੇ ਨਹੀਂ ਸਰਚ ਕੀਤੀ, ਨਾ ਅਸੀਂ ਬਹੁਤਾ ਉੱਤੇ ਧਿਆਨ ਦਿੱਤਾ। ਹਾਂ, ਅਸੀਂ ਗੱਤਕੇ ਨੂੰ ਕੰਪੀਟੀਸ਼ਨ ਕਰਵਾਏ, ਦਾਸ ਵੀ ਇੰਡੀਆ ਦੇ ਵਿੱਚ ਵੀ ਕਰਾਉਂਦੇ ਰਹੇ, ਇੱਥੇ ਵੀ ਕਰਾਉਂਦੇ ਰਹੇ। ਪਰ ਹੁਣ ਗੱਲ ਇਹ ਸੀ ਵੀ ਇੰਨੇ ਸਾਲਾਂ ਤੋਂ ਇਕੱਲਾ ਅਸੀਂ ਸੋਟੀ ਫਾਈਟ, ਫਰੀ ਸੋਟੀ ਫਾਈਟ 'ਤੇ ਹੀ ਸੀਮਿਤ ਰਹਿ ਗਿਆ ਅਤੇ ਉਹਦੇ ਵਿੱਚ ਕਈ ਫੈਡਰੇਸ਼ਨਾਂ ਜਿਹੜੀਆਂ ਹੋਂਦ ਵਿੱਚ ਆਈਆਂ। ਸੋ ਸਾਡਾ ਜਿਹੜਾ ਖਾਲਸਾ ਹੈਰੀਟੇਜ ਫਾਊਂਡੇਸ਼ਨ ਦਾ ਜਿਹੜਾ ਮਿਸ਼ਨ ਆ, ਉਹ ਹੈਗਾ ਸਿੱਖ ਸ਼ਾਸਤਰ ਵਿੱਦਿਆ ਨੂੰ ਪ੍ਰਮੋਟ, ਪਸਾਰ ਅਤੇ ਪ੍ਰਚਾਰ ਕਰਨਾ। ਸੋ ਉਹਦੇ ਅਧੀਨ ਹੀ ਇੱਥੇ ਅਸੀਂ ਘੋੜੇ ਲਏ ਨੇ, ਇਹਨਾਂ ਬੱਚਿਆਂ ਨੇ ਰਲ ਕੇ ਸਾਰੇ ਜਿਹੜੇ ਸੇਵਾ ਕਰਦੇ ਨੇ। ਸੋ ਸਾਡਾ ਮਿਸ਼ਨ ਜਿਹੜਾ ਮੇਨ ਹੈਗਾ ਕਿ ਜਿਹੜਾ ਸਾਡੇ ਪੁਰਾਣੇ ਸਮੇਂ 'ਚ ਯੋਧੇ ਸੀਗੇ, ਇਹ ਕਿਉਂਕਿ ਸਾਡਾ ਸਿੱਖ ਰਾਜ ਰਿਹਾ, ਬੰਦਾ ਸਿੰਘ ਬਹਾਦਰ ਵੇਲੇ ਵੀ ਰਾਜ ਰਿਹਾ, ਮਹਾਰਾਜਾ ਰਣਜੀਤ ਸਿੰਘ ਵੇਲੇ ਵੀ ਰਾਜ ਹੋਇਆ, ਸੋ ਮਿਸਲਾਂ ਵੀ ਸਾਡੇ ਹੋਈਆਂ। ਸੋ ਉਦੋਂ ਜਿਹੜੇ ਜਰਨੈਲ ਬਣਦੇ ਸੀ ਉਹਨਾਂ ਕੁਛ ਕੁਛ ਖੂਬੀਆਂ ਸੀ ਆਮ ਨਾਲੋਂ, ਜਿਵੇਂ ਹੁਣ ਵੀ ਅੱਜ ਫੌਜਾਂ ਵਿੱਚ ਜਦੋਂ ਭਰਤੀ ਹੁੰਦੀ ਕੋਈ ਸਿਪਾਹੀ ਹੁੰਦਾ, ਕੋਈ ਕਰਨਲ ਹੁੰਦਾ, ਕੋਈ ਜਨਰਲ ਹੁੰਦਾ। ਸੋ ਇਸੇ ਤਰ੍ਹਾਂ ਦਾ ਇੱਕ ਅਸੀਂ ਟੈਸਟ, ਮੇਰੇ ਉਸਤਾਦ ਮਾਸਟਰ ਰਣਜੀਤ ਸਿੰਘ ਹੋਣੀ ਹੈਗੇ ਆ, ਪੁਰਾਣੇ ਉਸਤਾਦਾਂ ਨਾਲ ਮੇਰਾ ਕਾਫੀ ਵਾਹ ਆ, ਹੋਰ ਜਥੇਬੰਦੀਆਂ ਸਿੱਖ ਸ਼ਾਸਤਰ ਵਿੱਦਿਆ ਕੌਂਸਲ ਜਿਹੜੀ ਸਾਡੀ ਆਲ ਵਰਲਡ ਦੇ ਵਿੱਚ ਇੱਕ ਕੰਮ ਕਰ ਰਹੇ ਅਸੀਂ, ਸਾਡਾ ਰੋਲ ਹੈਗਾ ਸਿੱਖ ਸ਼ਾਸਤਰ ਵਿੱਦਿਆ ਨੂੰ ਉਹਦਾ ਪ੍ਰਚਾਰ ਪ੍ਰਸਾਰ ਕਰਨਾ ਅਤੇ ਨਾਲ ਹੀ ਪੁਰਾਣੀ ਹਿਸਟਰੀ ਜਿਹੜੀ ਸਿੱਖ ਹਿਸਟਰੀ ਨਾਲ ਸੰਬੰਧਿਤ ਆ ਜਾਂ ਸਾਡੇ ਜੰਗਜੂ ਕਲਾ ਦੇ ਸ਼ਾਸਤਰ ਆ, ਉਹ ਵੀ ਅਸੀਂ ਇਕੱਤਰ ਕਰਦੇ ਹਾਂ। ਵੱਖ-ਵੱਖ ਯੂਨੀਵਰਸਿਟੀਆਂ, ਵੱਖ-ਵੱਖ ਜਗ੍ਹਾ 'ਤੇ ਅਸੀਂ ਉਹ ਪ੍ਰਦਰਸ਼ਨੀ ਲਾਉਂਦੇ ਹਾਂ, ਗੁਰਦੁਆਰਿਆਂ 'ਚ ਪ੍ਰਦਰਸ਼ਨੀ ਲਾਉਂਦੇ ਹਾਂ। ਸੋ ਸਾਡਾ ਐਤਕੀ ਜਿਹੜਾ ਮੇਨ ਮਕਸਦ ਹੈਗਾ ਯੋਧਾ ਅਤੇ ਨਿਪੁੰਨ ਯੋਧਾ, ਆਪਾਂ ਗੱਤਕਾ ਕੰਪੀਟੀਸ਼ਨ ਦੇਖਦੇ ਹਾਂ, ਉਹ ਵੀ ਇੱਕ ਬਹੁਤ ਵੱਡੇ ਬੱਚੇ ਉਪਰਾਲਾ ਕਰਦੇ ਆ, ਅਸੀਂ ਵੀ ਕਰਾਉਂਦੇ ਆ। ਸੋ ਇੱਥੇ ਗੱਤਕਾ ਵੀ ਨਾਲ ਨਾਲ ਹੋਣਾ ਆ, ਕਿਉਂਕਿ ਬੱਚੇ ਬਹੁਤੇ ਗੱਤਕਾ ਜਾਣਦੇ ਆ। ਸੋ ਨਾਲ ਨਾਲ ਉਹਨਾਂ ਨੂੰ ਪੁਰਾਤਨ ਯੁੱਧ ਕਲਾ ਦਾ ਅਭਿਆਸ ਕਰਾਉਂਦੇ ਆ। ਅੱਜ ਉਹਦਾ ਜਿਹੜਾ ਕੰਪੀਟੀਸ਼ਨ ਸੋਲਾਂ ਸਤਾਰਾਂ ਨੂੰ ਗੁਰੂ ਨਾਨਕ ਸਿੰਘ ਗੁਰਦੁਆਰੇ ਸਾਹਿਬ ਹੋਣਾ, ਗੁਰੂ ਨਾਨਕ ਸਿੰਘ ਗੁਰਦੁਆਰਾ, ਦਸ਼ਮੇਸ਼ ਦਰਬਾਰ, ਗੁਰਦੁਆਰਾ ਸੁਖਸਾ ਨਿਊ ਵੈਸਟ, ਗੁਰਮਤਿ ਸੈਂਟਰ ਐਬਸਫੋਰਡ ਤੇ ਜੀਏਡੀ ਸਕੂਲ ਸਿੱਖ ਅਕੈਡਮੀ ਦੇ ਸਹਿਯੋਗ ਨਾਲ, ਇਹ ਸਾਰਾ ਹੋਰ ਸੰਸਥਾਵਾਂ ਦੇ ਸਹਿਯੋਗ ਨਾਲ, ਜਿਹੜੇ ਆਪਣੇ ਪ੍ਰਮੋਟਰ ਨੇ ਜਿਹੜੇ ਨਾਲ ਸਾਡਾ ਸਹਿਯੋਗ ਦਿੰਦੇ, ਉਹਨਾਂ ਸਹਿਯੋਗ ਨਾਲ ਇਹ ਕਰਵਾ ਰਿਹਾ। ਇਹਦਾ ਮੇਨ ਜਿਹੜਾ ਤੁਸੀਂ ਦੇਖੋਗੇ ਕਿ ਕਿਵੇਂ ਇੱਕ ਇੱਕ ਬੱਚਾ ਜਿਹੜਾ ਆ ਉਹ ਪੰਜ ਪੰਜ ਸਾ ਪੰਜ ਪੰਜ ਸਿੰਘਾਂ ਨਾਲ ਲੜਾਈ ਲੜੂਗਾ, ਬਰਛੇ ਨਾਲ ਲੜੂਗਾ, ਤਬਰ ਨਾਲ ਲੜੂਗਾ, ਵੱਖ-ਵੱਖ ਉਹਦਾ ਸਾਰਾ ਜਿਹੜਾ ਸਿਸਟਮ ਹੋਣਾ ਆ ਉਹ ਪੁਰਾਤਨ ਯੁੱਧ ਕਲਾ ਦੇ ਤਰੀਕੇ ਨਾਲ ਹੀ ਹੋਣਾ। ਉਹਨੂੰ ਪੁਆਇੰਟ ਵੀ ਯੁੱਧ ਕਲਾ ਦੇ ਹਿਸਾਬ ਦੇ ਨਾਲ ਮਿਲਣੇ, ਘੋੜਿਆਂ 'ਤੇ ਚੜ੍ਹ ਕੇ ਉੱਚੇ ਟਾਰਗੇਟ ਕਿਵੇਂ ਹਿੱਟ ਕਰਦੇ ਆ, ਕਿਵੇਂ ਥੱਲੇ ਟਾਰਗੇਟ ਹਿੱਟ ਕੀਤੇ ਜਾਂ ਕਿਵੇਂ ਬਰਛੇ ਮਾਰੇ ਜਾਂਦੇ ਆ, ਕਿਵੇਂ ਜਿਹੜੇ ਘੋੜਿਆਂ 'ਤੇ ਆਰਚਰੀ ਚਲਾਈ ਜਾਂਦੀ ਆ, ਸਾਰਾ ਯੁੱਧ ਕਲਾ ਦੇ ਦੁਆਰਾ ਜਿਹੜਾ ਜੰਗਜੂ ਕਲਾ ਅਸਲ ਵਿੱਚ ਆ। ਆਪਾਂ ਅਨੰਦਪੁਰ ਸਾਹਿਬ ਦੇ ਵਿੱਚ ਕੀਲੇ ਪੱਟਦੇ ਦੇਖਦੇ ਆ, ਇੱਕ ਸਿੰਘ ਜਾਂਦੇ ਘੋੜਿਆਂ 'ਤੇ ਕੀਲੇ ਪੱਟਦੇ ਆ। ਕੀਲੇ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਮਾਓ ਪਿੰਡ ਵਿੱਚ ਪੱਟਿਆ ਸੀਗਾ। ਸੋ ਉਹ ਸਾਡਾ ਵਿਰਸਾ ਜਿਹੜਾ ਅਸੀਂ ਸਾਂਭ ਕੇ ਬੈਠੇ ਹਾਂ, ਨਿਹੰਗ ਸਿੰਘ ਜਥੇਬੰਦੀਆਂ ਸਾਂਭ ਕੇ ਬੈਠੀਆਂ। ਪਰ ਹੁਣ ਗੱਲ ਆ ਗਈ ਵੀ ਅੱਗੇ ਅਸੀਂ ਸਿਰ ਦੇ ਉੱਤੇ ਨਿਹੰਗ ਸਿੰਘਾਂ ਦੇ ਚੱਕਰ ਮਾਰਿਆ, ਘੋੜਿਆਂ 'ਤੇ ਚੱਕਰ ਚੱਲਣਗੇ, ਜ਼ਮੀਨ 'ਤੇ ਚੱਕਰ ਚੱਲਣਗੇ, ਘੋੜਿਆਂ 'ਤੇ ਬਰਛੇ ਮਾਰੇ ਜਾਣਗੇ। ਸੋ ਜਿੰਨਾ ਵੀ ਯੁੱਧ ਕਲਾ ਦੇ ਵਿੱਚ ਚੀਜ਼ਾਂ ਆਪਾਂ ਦੇਖਦੇ ਹਾਂ, ਆਪਾਂ ਕਈ ਵਾਰ ਆਪਾਂ ਜਿਵੇਂ ਸਾਹਿਬਜ਼ਾਦਾ ਦੀ ਫਿਲਮ ਆਈ ਸੀਗੀ, ਆਪਾਂ ਦੇਖੀ ਆ, ਸੋ ਉਹ ਸਾਰਾ ਕੁਝ ਅਸੀਂ ਪ੍ਰੈਕਟੀਕਲ ਤੌਰ 'ਤੇ ਦਿਖਾਉਣਾ ਚਾਹੁੰਦੇ ਤਾਂ ਜੋ ਆਉਣ ਵਾਲੇ ਸਮੇਂ 'ਚ ਇਹ ਨਾ ਹੋਵੇ ਕਿਤਾਬਾਂ 'ਚ ਲਿਖਿਆ ਰਹਿ ਜਾਏ। ਸਾਡੇ ਇੱਥੇ ਦੇ ਬੋਰਨ ਬੱਚੇ ਇਸ ਵੇਲੇ ਵੀਹ ਪੱਚੀ ਬੱਚੇ ਜਿਹੜੇ ਘੋੜ ਸਵਾਰੀ ਯੁੱਧ ਕਲਾ ਸਿੱਖਦੇ ਘੋੜਿਆਂ 'ਤੇ, ਸੋ ਉਹ ਤੁਹਾਨੂੰ ਦਿਖਾਉਣਗੇ ਕਿ ਸਾਡਾ ਜਿਹੜਾ ਵਿਰਸਾ ਆ ਉਹ ਅਸਲ ਵਿੱਚ ਬਹੁਤ ਅਮੀਰ ਵਿਰਸਾ ਆ। ਭਾਵੇਂ ਅਸੀਂ ਇਸ ਪਾਸਿਓਂ ਵੇਸਲੇ ਆ, ਪਰ ਕੁਝ ਜਥੇਬੰਦੀਆਂ ਨੂੰ ਅਸੀਂ ਇੱਧਰ ਕੀਤਾ ਵੀ ਆਪਾਂ ਉਹ ਸਾਂਭੀਏ ਅਸਲ ਵਿਰਸਾ। ਸੋ ਬੱਚੇ ਉਹਨਾਂ ਦੇ ਪੇਰੈਂਟਸ ਇਹ 'ਚ ਸਹਿਯੋਗ ਦੇ ਰਹੇ, ਸੋ ਤੁਹਾਡੇ ਸਾਹਮਣੇ ਉਹ ਸਾਰਾ ਕੁਝ ਪੇਸ਼ ਕਰਨਗੇ। ਸੋ ਮੇਰੀ ਮੀਡੀਆ ਰਾਹੀਂ, chardikla time tv ਰਾਹੀਂ ਇਹੀ ਅਪੀਲ ਆ ਤੁਹਾਨੂੰ ਕਿ ਵੱਧ ਤੋਂ ਵੱਧ ਆਓ, ਦੇਖੋ ਦੇਖੋ ਸਾਡਾ ਕੀ ਵਿਰਸਾ ਆ ਤੇ ਸਹਿਯੋਗ ਦਿਓ। ਸਵੇਰੇ ਨੌ ਤੋਂ ਗਿਆਰਾਂ ਜਿਹੜਾ ਘੋੜਿਆਂ ਤੇ ਯੁੱਧ ਕਲਾ ਹੋਊਗੀ, ਗਿਆਰਾਂ ਤੋਂ ਬਾਅਦ ਗੱਤਕਾ ਵੀ ਹੋਣਾ ਆ, ਨਾਲ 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 ਜਿਹੜੇ ਆ ਸਿੱਖ ਵਾਰੀਅਰ ਦੇ ਕੰਪੀਟੀਸ਼ਨ ਹੋਣਾ। ਇਹਦੇ ਵਿੱਚ ਵਿਨੀਪੈਗ ਤੋਂ ਟੀਮ, ਕਲੋਨੇ ਤੋਂ ਟੀਮ, ਯੂ ਐਸ ਏ ਤੋਂ, ਇੱਥੇ ਦੇ ਸੱਤ ਅੱਠ ਅਖਾੜੇ ਜਿਹੜੇ ਆ ਉਹ ਭਾਗ ਲੈ ਰਹੇ ਆ। ਗੁਰੂ ਨਾਨਕ ਸਿੰਘ ਗੁਰਦੁਆਰਾ ਜਿਹੜੀ ਬਾਹਰ ਸਟੇਜ ਆ ਉਹਦੇ ਉੱਤੇ ਸਾਰਾ ਪ੍ਰੋਗਰਾਮ ਹੈ, ਨਾਲ ਹੀ ਉੱਥੇ ਘੋੜਿਆਂ ਦਾ ਪ੍ਰੋਗਰਾਮ ਹੋਣਾ ਆ। ਸੋ ਸੰਗਤਾਂ ਨੂੰ ਪੁਰਜੋਰ ਅਪੀਲ ਆ ਕਿ ਆਓ, ਜ਼ਰੂਰ ਪਹੁੰਚੋ, ਬੱਚੇ, ਪਰਿਵਾਰ, ਰਿਸ਼ਤੇਦਾਰ ਲੈ ਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਰਲਡ news ਦੇ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਵੇਖਦੇ ਰਹੋ chardikla time tv. ਫਿਲਹਾਲ ਮੈਨੂੰ ਦਿਓ ਆਗਿਆ, ਧੰਨਵਾਦ।